ਪਹਿਲਾਂ ਮੰਗੀ ਮੁਆਫੀ, ਫਿਰ ਪਤਨੀ ਨੂੰ ਕਿਹਾ ਗੁੱਡ ਬਾਏ ਤੇ ਜਦੋਂ ਤੱਕ ਦੋਸਤ ਆਇਆ ਤਦ ਤੱਕ ਸਭ ਕੁਝ ਖਤਮ ਹੋ ਚੁੱਕਾ ਸੀ। ਇੱਕ ਨੌਜਵਾਨ ਵੱਲੋਂ ਬੇਹੱਦ ਖੌਫਨਾਕ ਕਦਮ ਚੁੱਕਿਆ ਗਿਆ। ਨੌਜਵਾਨ ਨੇ ਆਪਣੇ ਕਿਰਾਏ ਦੇ ਮਕਾਨ ਵਿੱਚ ਆਪਣੇ ਕਮਰੇ ਵਿੱਚ ਖੁਦ ਨੂੰ ਫਾਹਾ ਲਗਾ ਕੇ ਖੁਦਕੁਸ਼ੀ ਕਰ ਲਈ। ਇਹ ਘਟਨਾ ਫਾਜ਼ਿਲਕਾ ਦੀ ਦੱਸੀ ਜਾ ਰਹੀ ਆ। ਨੌਜਵਾਨ ਦਾ ਵਿਆਹ 3 ਮਹੀਨੇ ਪਹਿਲਾਂ ਹੋਇਆ ਸੀ। ਨੌਜਵਾਨ ਨੇ ਲਵ ਮੈਰਿਜ ਕਰਵਾਈ ਸੀ, ਪਰ ਪਤਾ ਨਹੀਂ ਅਜਿਹਾ ਕੀ ਹੋਇਆ ਕਿ ਨੌਜਵਾਨ ਨੇ ਖੁਦ ਨੂੰ ਫਾਹਾ ਲਾ ਲਿਆ, ਖੁਦਕੁਸ਼ੀ ਕਰ ਲਈ। ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਦੇ ਘਰ ਵਾਲੀ ਆਪਣੇ ਪੇਕੇ ਘਰ ਗਈ ਸੀ ਕੁਝ ਦਿਨ ਪਹਿਲਾਂ ਹੀ, ਤੇ ਉਸ ਨੌਜਵਾਨ ਨੇ ਆਪਣੇ ਘਰ ਵਾਲੀ ਨੂੰ ਕਿਹਾ ਕਿ ਮੇਰੀ ਜਾਨ, ਮੇਰੀ ਲਾਡੋ, ਮੈਨੂੰ ਮਾਫ ਕਰੀਂ, ਮੈਂ ਤੈਨੂੰ ਪਿਆਰ ਨਹੀਂ ਦੇ ਸਕਿਆ, ਗੁੱਡ ਬਾਏ। ਆਪਣੇ ਘਰ ਵਾਲੀ ਨੂੰ ਇਹ ਮੈਸੇਜ ਭੇਜ ਕੇ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਗੁੱਡ ਬਾਏ ਦਾ ਮੈਸੇਜ ਪਾ ਕੇ ਇਸ ਨੌਜਵਾਨ ਨੇ ਖੁਦਕੁਸ਼ੀ ਕਰ ਲਈ। ਤੇ ਉਸ ਨੌਜਵਾਨ ਦੇ ਇੱਕ ਦੋਸਤ ਨੇ ਦੱਸਿਆ ਕਿ ਜਦੋਂ ਤੱਕ ਮੈਂ ਆਪਣੀ ਮੀਟਿੰਗ ਤੋਂ ਵਿਹਲਾ ਹੋ ਕੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਚੈੱਕ ਕੀਤਾ ਤਾਂ ਮੈਨੂੰ ਮੇਰੇ ਦੋਸਤ ਦਾ ਸੋਸ਼ਲ ਮੀਡੀਆ ਅਕਾਊਂਟ ਤੇ ਗੁੱਡ ਬਾਏ ਵਾਲਾ ਮੈਸੇਜ ਦਿਖਿਆ, ਤਾਂ ਮੈਂ ਆਪਣੇ ਭਰਾ ਨੂੰ ਕਿਹਾ ਕਿ ਆਹ ਮੈਸੇਜ ਦੇਖ। ਤੇ ਬਾਅਦ ਵਿੱਚ ਮੈਂ ਆਪਣੇ ਭਰਾ ਕੋਲ ਗਿਆ ਤੇ ਅਸੀਂ ਦੋਨੇ ਜਾ ਕੇ ਉਸ ਨੌਜਵਾਨ ਨੂੰ ਉਸ ਕਿਰਾਏ ਦੇ ਮਕਾਨ ਤੇ ਦੇਖਿਆ। ਕਿਰਾਏ ਜਿਹੜਾ ਮਕਾਨ ਮਾਲਕ ਸੀ ਉਹਨੂੰ ਕਿਹਾ ਕਿ ਉੱਪਰ ਜਾ ਕੇ ਅਸੀਂ ਆਪਣੇ ਦੋਸਤ ਨੂੰ ਦੇਖਣਾ। ਤੇ ਜਦੋਂ ਕਹਿੰਦੇ ਅਸੀਂ ਕਾਫੀ ਫੋਨ ਫਾਨ ਕੀਤੇ, ਦਰਵਾਜ਼ਾ ਖੋਲ੍ਹਣ ਵਾਸਤੇ ਦਰਵਾਜ਼ਾ ਖੜਕਾਇਆ, ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਤਾਂ ਅਸੀਂ ਜਦੋਂ ਸ਼ੀਸ਼ੇ ਵਿੱਚ ਦੀ ਦੇਖਿਆ ਤਾਂ ਉਸ ਨੌਜਵਾਨ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ। ਮੁੰਡੇ ਦੇ ਦੋਸਤ ਨੇ ਦੱਸਿਆ ਕਿ ਉਹਦੇ ਘਰ ਵਾਲੀ ਕੁਝ ਦਿਨ ਪਹਿਲਾਂ ਹੀ ਪੇਕੇ ਗਈ, ਨਾਰਮਲੀ ਗਈ, ਜਿਸ ਤਰੀਕੇ ਨਾਲ ਆਮ ਲੜਕੀਆਂ ਪੇਕੇ ਜਾਂਦੀਆਂ ਨੇ। ਕੁੜੀ ਦੀ ਮਾਂ ਆਈ ਤੇ ਉਹ ਉਹਨੂੰ ਆਪਣੇ ਨਾਲ ਲੈ ਕੇ ਗਈ। ਕਹਿੰਦੇ ਉਦੋਂ ਬਾਅਦ ਵਿੱਚ ਸਾਨੂੰ ਨਹੀਂ ਪਤਾ, ਸਾਡੇ ਵੱਲੋਂ ਤਾਂ ਸਭ ਕੁਝ ਠੀਕ ਠਾਕ ਸੀ, ਇਹਨਾਂ ਦੋਵਾਂ ਨੇ ਲਵ ਮੈਰਿਜ ਕਰਾਈ ਸੀ ਤੇ ਸਭ ਕੁਝ ਵਧੀਆ ਚੱਲ ਰਿਹਾ ਸੀ। ਕਿਹਾ ਇਹ ਜਾ ਰਿਹਾ ਕਿ ਘਟਨਾ ਵਾਲੀ ਥਾਂ ਤੋਂ ਇੱਕ ਸੁਸਾਈਡ ਨੋਟ ਵੀ ਮਿਲਿਆ, ਪਰ ਹਲੇ ਤੱਕ ਇਹ ਪਤਾ ਨਹੀਂ ਲੱਗਿਆ ਕਿ ਉਸ ਮੁੰਡੇ ਨੇ ਖੁਦਕੁਸ਼ੀ ਕਿਉਂ ਕੀਤੀ, ਜਿਹਨੇ ਇੰਨੇ ਚਾਵਾਂ ਨਾਲ 3 ਮਹੀਨੇ ਪਹਿਲਾਂ ਹੀ ਹਲੇ ਲਵ ਮੈਰਿਜ ਕਰਾਈ ਸੀ, ਜਿਹਨੇ ਇੱਕ ਪਿਆਰ ਭਰਿਆ ਮੈਸੇਜ ਮੌਤ ਤੋਂ ਪਹਿਲਾਂ ਆਪਣੇ ਘਰਵਾਲੀ ਨੂੰ ਲਿਖਿਆ ਤੇ ਗੁੱਡ ਬਾਏ ਕਿਹਾ। ਉਸ ਲੜਕੇ ਨੇ ਖੁਦਕੁਸ਼ੀ ਕਿਉਂ ਕੀਤੀ, ਉਹਦੇ ਕਾਰਨਾਂ ਦਾ ਹਲੇ ਪਤਾ ਨਹੀਂ ਲੱਗਾ। ਫਿਲਹਾਲ ਪੁਲਿਸ ਤਫਤੀਸ਼ ਕਰੇਗੀ ਪੂਰੇ ਮਾਮਲੇ ਦੀ ਤੇ ਉਸ ਤੋਂ ਬਾਅਦ ਪਤਾ ਚੱਲੂਗਾ ਕਿ ਉਸ ਮੁੰਡੇ ਨੇ ਖੁਦਕੁਸ਼ੀ ਕਿਉਂ ਕੀਤੀ। ਤੇ ਵੇਖੋ ਕਿੰਨੀ ਦੁਖਦਾਇਕ ਘਟਨਾ ਹੈ ਇਹ। ਅੱਜ ਇੱਕ ਹੋਰ ਘਟਨਾ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਹੋਣੀ ਆ, ਅੰਮ੍ਰਿਤਸਰ ਵਿੱਚ ਵਾਪਰੀ ਆ। ਅੰਮ੍ਰਿਤਸਰ ਦੀ ਹੈਰੀਟੇਜ ਨਾਂ ਦੀ ਸਟਰੀਟ ਆ ਜਿਹੜੀ, ਹੈਰੀਟੇਜ ਨਾਂ ਦੀ ਗਲੀ ਆ ਜਿਹੜੀ, ਉੱਥੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਆ ਕੇ ਖੁਦਕੁਸ਼ੀ ਕੀਤੀ ਗਈ ਆ। ਉੱਥੇ ਮੌਜੂਦ ਜਿਹੜਾ ਗਾਰਡ ਸੀਗਾ, ਸੁਰੱਖਿਆ ਗਾਰਡ ਤੋਂ ਉਹ ਬੰਦੇ ਨੇ ਆ ਕੇ ਉਹਦੀ ਗੰਨ ਖੋਹੀ, ਗੰਨ ਖੋਹ ਕੇ ਆਪਣੇ ਆਪ ਨੂੰ ਉਹਨੇ ਗੋਲੀ ਮਾਰ ਕੇ ਸੁਸਾਈਡ ਕਰ ਲਈ। ਇਸ ਘਟਨਾ ਤੇ ਵੀ ਸਾਰੇ ਬਹੁਤ ਜ਼ਿਆਦਾ ਹੈਰਾਨ ਆ ਕਿ ਉਸ ਲੜਕੇ ਨੇ ਆਖਰ ਇਸ ਗਲੀ ਵਿੱਚ ਆ ਕੇ, ਜਿੱਥੋਂ ਦੀ ਸਾਰੇ ਲੋਕ ਦਰਬਾਰ ਸਾਹਿਬ ਨੂੰ ਜਾਂਦੇ ਆ, ਉੱਥੇ ਆ ਕੇ ਹੀ ਖੁਦਕੁਸ਼ੀ ਕਿਉਂ ਕੀਤੀ? ਉਹਦੇ ਵੀ ਹਲੇ ਕਾਰਨਾਂ ਦਾ ਕੁਛ ਪਤਾ ਨਹੀਂ ਲੱਗਿਆ ਕਿ ਉਹ ਬੰਦੇ ਨੇ ਖੁਦਕੁਸ਼ੀ ਕਿਉਂ ਕੀਤੀ। ਸਮਾਜ ਵਿੱਚ ਵਾਪਰ ਰਹੀਆਂ ਇਹ ਘਟਨਾਵਾਂ ਜੋ ਲਗਾਤਾਰ ਵਾਪਰ ਰਹੀਆਂ ਨੇ, ਪਹਿਲਾਂ ਅੱਜ ਸੁਬਾਹ ਸੁਬਾਹ ਅੰਮ੍ਰਿਤਸਰ ਵਾਲੀ ਘਟਨਾ ਸਾਹਮਣੇ ਆਈ ਤੇ ਹੁਣ ਇਹ ਨੌਜਵਾਨ ਲੜਕੇ ਵਾਲੀ ਆ ਗਈ, ਜਿਹਦਾ ਹਲੇ 3 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਜਿਹਦੇ ਹਲੇ ਚਾਅ ਲਾਡ ਵੀ ਪੂਰੇ ਨਹੀਂ ਹੋਏ ਹੋਣੇ ਤੇ ਉਹਨੇ ਖੁਦਕੁਸ਼ੀ ਕਰ ਲਈ। ਇਹ ਘਟਨਾਵਾਂ ਸੋਚੀਂ ਪਾਉਂਦੀਆਂ ਨੇ ਕਿ ਸਾਡਾ ਸਮਾਜ ਦਿਨੋਂ ਦਿਨ ਕਿੱਧਰ ਨੂੰ ਜਾ ਰਿਹਾ। ਆਖਰ ਇੱਥੇ ਖੁਦਕੁਸ਼ੀਆਂ ਦਾ ਦੌਰ ਇੰਨਾ ਕਿਉਂ ਵੱਧ ਗਿਆ? ਲੋਕ ਨਿੱਕੀ ਨਿੱਕੀ ਗੱਲ ਤੇ ਖੁਦਕੁਸ਼ੀਆਂ ਕਰਨ ਲੱਗ ਗਏ। ਇਸ ਘਟਨਾ ਦਾ ਤਾਂ ਪਤਾ ਨਹੀਂ, ਦੋਵਾਂ ਹੀ ਘਟਨਾਵਾਂ ਦਾ, ਕਿ ਇਹਨਾਂ ਘਟਨਾਵਾਂ ਵਿੱਚ ਜਿਨ੍ਹਾਂ ਨੌਜਵਾਨਾਂ ਨੇ ਖੁਦਕੁਸ਼ੀ ਕੀਤੀ ਆ, ਅੰਮ੍ਰਿਤਸਰ ਵੀ ਤੇ ਇਹ ਫਾਜ਼ਿਲਕਾ ਵਿੱਚ ਵੀ, ਕਿ ਕੀ ਕਾਰਨ ਰਹੇ। ਹਰ ਰੋਜ਼ ਹੀ ਕਈ ਸਾਰੀਆਂ ਘਟਨਾਵਾਂ ਸਾਹਮਣੇ ਆ ਜਾਂਦੀਆਂ ਨੇ ਕਿ ਇੱਥੇ ਨੌਜਵਾਨ ਕੁੜੀ ਵੱਲੋਂ ਖੁਦਕੁਸ਼ੀ ਕਰ ਲਈ ਤੇ ਉੱਥੇ ਨੌਜਵਾਨ ਮੁੰਡੇ ਵੱਲੋਂ ਖੁਦਕੁਸ਼ੀ ਕਰ ਲਈ। ਜਿਵੇਂ ਕੱਲ੍ਹ ਵੀ ਇੱਕ ਘਟਨਾ ਸਾਹਮਣੇ ਆਈ ਸੀ ਕਿ ਇੱਕ ਮਾਂ ਰੋ ਰਹੀ ਸੀ, ਉਹਦੀ 13 ਤੋਂ 15 ਸਾਲ ਦੇ ਵਿੱਚ ਵਿੱਚ ਲੜਕੀ ਦੀ ਉਮਰ ਸੀ, ਉਹਦੀ ਲੜਕੀ ਨੇ ਸੁਸਾਈਡ ਕਰ ਲਈ ਤੇ ਮਾਂ ਕਹਿੰਦੀ ਮੈਨੂੰ ਨਹੀਂ ਪਤਾ ਕਿ ਮੇਰੀ ਧੀ ਨੇ ਖੁਦਕੁਸ਼ੀ ਕਿਉਂ ਕੀਤੀ, ਇਹ ਉਹਦੀਆਂ ਸਹੇਲੀਆਂ ਨੂੰ ਸ਼ਾਇਦ ਪਤਾ ਹੋਵੇ ਕਿ ਉਹਦੇ ਮਨ 'ਚ ਕੀ ਚੱਲਦਾ ਸੀ। ਉਸ ਧੀ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ? ਆਖਰ ਇਹਨਾਂ ਖੁਦਕੁਸ਼ੀਆਂ ਦੇ ਕੀ ਕਾਰਨ ਨੇ? ਸਾਡੇ ਸਮਾਜ ਅੰਦਰ ਤਣਾਅ ਬਹੁਤ ਜ਼ਿਆਦਾ ਵੱਧ ਗਿਆ, ਲੋਕ ਬਹੁਤ ਸਾਰੇ ਮਾਨਸਿਕ ਤਣਾਅ ਵਿੱਚ ਗਰਸੇ ਹੋਏ ਨੇ, ਜਿਹਦੇ ਸਮਾਜਿਕ, ਰਾਜਨੀਤਿਕ, ਆਰਥਿਕ ਬਹੁਤ ਸਾਰੇ ਕਾਰਨ ਨੇ। ਖਾਸ ਤੌਰ ਤੇ ਰਾਜਨੀਤਿਕ ਕਾਰਨ ਅਹਿਮ ਹੈ, ਕਿਉਂਕਿ ਸਾਡੀਆਂ ਸਰਕਾਰਾਂ ਨੂੰ ਗੱਦੀ ਤਾਂ ਚਾਹੀਦੀ ਆ, ਉਹ ਰਾਜ ਤਾਂ ਕਰਨਾ ਚਾਹੁੰਦੀਆਂ ਨੇ। ਆਏ 5 ਸਾਲਾਂ ਬਾਅਦ ਸਾਡੇ ਤੋਂ ਵੋਟ ਹਾਸਲ ਕਰਨ ਵਾਸਤੇ ਸਾਡੇ ਦਰਾਂ ਤੱਕ ਆਉਂਦੀਆਂ ਨੇ, ਪਰ ਰਾਜਗੱਦੀ ਤੇ ਬੈਠਣ ਤੋਂ ਬਾਅਦ ਸਾਡੇ ਸਮਾਜ ਵਾਸਤੇ ਕੀ ਕਰਦੀਆਂ ਨੇ, ਉਹ ਆਪਣੇ ਸਾਰਿਆਂ ਤੋਂ ਲੁਕੀ ਛਿਪੀ ਗੱਲ ਨਹੀਂ ਗੀ। ਕਿਉਂਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਤਾਂ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਤੁਹਾਨੂੰ ਰੁਜ਼ਗਾਰ ਦੇਵਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਤੇ ਜਦੋਂ ਕੁਰਸੀਆਂ ਤੇ ਬਹਿ ਜਾਂਦੀ ਹੈ ਤਾਂ ਆਪਣੇ ਕੀਤੇ ਸਾਰੇ ਵਾਅਦੇ ਭੁੱਲ ਜਾਂਦੀ ਆ। ਅੱਜ ਕੱਲ੍ਹ ਲੋਕ ਆਰਥਿਕ ਤੰਗੀ ਨਾਲ ਬਹੁਤ ਜ਼ਿਆਦਾ ਗਰਸੇ ਹੋਏ ਨੇ, ਡਿਮਾਂਡਾਂ ਲੋਕਾਂ ਦੀਆਂ ਵੱਧ ਚੁੱਕੀਆਂ ਨੇ, ਕਿਉਂਕਿ ਜਿਵੇਂ ਜਿਵੇਂ ਪੂੰਜੀਵਾਦ ਦਾ ਗਲਬਾ ਪਿਆ, ਪੂੰਜੀਵਾਦ ਦਾ ਵਿਕਾਸ ਹੋਇਆ, ਉਵੇਂ ਉਵੇਂ ਲੋੜਾਂ ਤਾਂ ਵੱਧ ਗਈਆਂ, ਕਿਉਂਕਿ ਮਹਿੰਗਾਈ ਵੀ ਵੱਧ ਗਈ, ਜਿਹਦੇ ਕਾਰਨ ਕੁੱਲੀ ਗੁੱਲੀ ਜੁੱਲੀ ਦੀਆਂ ਜਿਹੜੀਆਂ ਤਿੰਨ ਮੁੱਢਲੀਆਂ ਲੋੜਾਂ ਏ ਉਹੀ ਸਾਡੇ ਤੋਂ ਪੂਰੀਆਂ ਨਹੀਂ ਹੁੰਦੀਆਂ ਤੇ ਬਾਕੀ ਤਾਂ ਹੋਣੀਆਂ ਹੀ ਕਿੱਥੇ ਆ। ਇਸ ਕਰਕੇ ਮਹਿੰਗਾਈ ਵਧਣ ਦੇ ਨਾਲ ਜਿਹੜੀ ਤਨਖਾਹ ਏ ਜਿੰਨੀ ਉਹ ਹੋਣੀ ਚਾਹੀਦੀ ਸੀ, ਤਨਖਾਹ ਉਨੀ ਹੈ ਨਹੀਂ ਗੀ। ਸਰਕਾਰੀ ਅਦਾਰੇ ਤਾਂ ਸਰਕਾਰਾਂ ਨੇ ਲਗਭਗ ਠੇਕੇ 'ਤੇ ਹੀ ਕਰਤੇ ਆ, ਸਰਕਾਰੀ ਨੌਕਰੀ ਤਾਂ ਕੋਈ ਮਿਲਦੀ ਨਹੀਂ। ਥੋੜ੍ਹੀ ਥੋੜ੍ਹੀ ਤਨਖਾਹ 'ਤੇ ਲੋਕ ਕੰਮ ਕਰ ਰਹੇ ਆ, ਵੱਡੀ ਗਿਣਤੀ ਲੋਕ ਪ੍ਰਾਈਵੇਟ ਸੈਕਟਰ ਵਿੱਚ ਹੀ ਕੰਮ ਕਰ ਰਹੇ ਆ, ਜਿੱਥੇ ਪ੍ਰਾਈਵੇਟ ਅਦਾਰਿਆਂ ਵਿੱਚ ਲੋਕਾਂ ਦੀ ਵੱਡੇ ਪੱਧਰ 'ਤੇ ਲੁੱਟ ਹੋ ਰਹੀ ਆ, ਕੋਈ 5000 ਤੇ ਕੋਈ 10,000 ਤੇ ਇੱਥੋਂ ਤੱਕ ਨੌਕਰੀ ਆ।
ਤੇ ਉਹਦੇ ਨਾਲ ਜਿਹੜਾ ਪਰਿਵਾਰ ਪਾਲਣਾ ਏ ਉਹ ਬਹੁਤ ਮੁਸ਼ਕਲ ਹੋ ਰਿਹਾ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਿਹੜੀਆਂ ਘਰੇਲੂ ਵਸਤਾਂ ਨੇ ਉਹਨਾਂ ਦੇ ਰੇਟ ਕਿੰਨੇ ਮਤਲਬ ਵੱਧ ਚੁੱਕੇ ਆ ਤੇ ਖਰਚਾ ਚਲਾਉਣਾ ਬਹੁਤ ਔਖਾ ਹੋ ਗਿਆ ਏ, ਜਿਹਦੇ ਕਰਕੇ ਘਰੇਲੂ ਕਲੇਸ਼ ਬਹੁਤ ਵੱਡੇ ਪੱਧਰ 'ਤੇ ਵੱਧ ਚੁੱਕੇ ਨੇ ਤੇ ਲੋਕ ਮਾਨਸਿਕ ਜਿਹੜੀਆਂ ਮਤਲਬ ਪੀੜਾ ਏ ਉਹਦਾ ਸ਼ਿਕਾਰ ਹੋ ਰਹੇ ਨੇ, ਜਿਹਦੇ ਕਰਕੇ ਲੋਕ ਖੁਦਕੁਸ਼ੀ ਵਰਗੇ ਕਦਮ ਚੁੱਕ ਰਹੇ ਨੇ। ਕਾਰਨ ਕੋਈ ਵੀ ਹੋਵੇ ਖੁਦਕੁਸ਼ੀ ਦਾ, ਉਹ ਸਮਾਜਿਕ ਹੋਵੇ, ਆਰਥਿਕ ਹੋਵੇ, ਸੱਭਿਆਚਾਰਕ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰਨ ਹੋਵੇ, ਰਿਸ਼ਤਿਆਂ ਦੀ ਟੁੱਟ ਭੱਜ ਹੋਵੇ, ਉਹ ਜੇਕਰ ਅਸੀਂ ਸਮੁੱਚੇ ਰੂਪ ਵਿੱਚ ਵੇਖੀਏ ਤਾਂ ਉਹ ਰਾਜਨੀਤੀ ਦੀ ਪੈੜ ਵਿੱਚੋਂ ਹੀ ਹਰ ਚੀਜ਼ ਨਿਕਲਦੀ ਹੈ। ਜੇਕਰ ਇੱਥੇ ਰਾਜਨੀਤਿਕ ਸਿਸਟਮ ਚੰਗਾ ਹੋਵੇ, ਇੱਥੋਂ ਦੀਆਂ ਸਰਕਾਰਾਂ ਚੰਗੀਆਂ ਹੋਣ, ਇੱਥੋਂ ਦਾ ਪ੍ਰਸ਼ਾਸਨ ਚੰਗਾ ਹੋਵੇ, ਇੱਥੇ ਲੋਕਾਂ ਵਾਸਤੇ ਰੁਜ਼ਗਾਰ ਹੋਣ, ਲੋਕਾਂ ਦੀ ਆਰਥਿਕ ਹਾਲਤ ਚੰਗੀ ਹੋਵੇ, ਸਮਾਜਿਕ ਤੌਰ 'ਤੇ, ਸੱਭਿਆਚਾਰਕ ਤੌਰ 'ਤੇ ਜਿਹੜੀ ਸਹੂਲਤ ਲੋਕਾਂ ਨੂੰ ਚਾਹੀਦੀ ਆ ਉਹ ਸਰਕਾਰਾਂ ਪ੍ਰੋਵਾਈਡ ਕਰਾਉਣ, ਤਾਂ ਇਹ ਜਿਹੜੇ ਖੁਦਕੁਸ਼ੀਆਂ ਵਰਗੇ ਕਦਮ ਆ ਇਹ ਸ਼ਾਇਦ ਲੋਕੀ ਚੱਕਣੇ ਬੰਦ ਕਰ ਦੇਣ ਜਾਂ ਘੱਟ ਜਾਣ। ਇਹ ਬੇਹੱਦ ਦਰਦਨਾਕ ਘਟਨਾਵਾਂ ਨੇ ਜਿਹੜੀਆਂ ਨਿੱਤ ਵਾਪਰ ਰਹੀਆਂ ਨੇ, ਹਰ ਰੋਜ਼ ਵੱਧਦੀਆਂ ਜਾ ਰਹੀਆਂ ਖੁਦਕੁਸ਼ੀਆਂ ਦੀ ਗਿਣਤੀ। ਬਹੁਤ ਦੁਖਦਾਇਕ ਘਟਨਾ ਏ ਜਿਹੜੀ ਅੱਜ ਪਹਿਲਾਂ ਅੰਮ੍ਰਿਤਸਰ ਵਿੱਚ ਵਾਪਰੀ ਤੇ ਹੁਣ ਇਹ ਘਟਨਾ ਸਾਹਮਣੇ ਆ ਰਹੀ ਆ ਕਿ ਫਾਜ਼ਿਲਕਾ ਵਿੱਚ ਇੱਕ ਨੌਜਵਾਨ ਜਿਹਦਾ ਹਲੇ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਵਿਆਹ ਵੀ ਉਹਨੇ ਲਵ ਮੈਰਿਜ ਕਰਵਾਈ ਸੀ, ਤੇ ਉਸਨੇ ਹੁਣ ਪੱਖੇ ਨਾਲ ਲਟਕ ਕੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਆ। ਆਪਣੀ ਘਰਵਾਲੀ ਤੋਂ ਉਹਨੇ ਮਾਫੀ ਮੰਗੀ ਆ, ਕਿਹਾ ਮੇਰੀ ਜਾਨ ਮੈਨੂੰ ਮਾਫ ਕਰੀਂ, ਮੈਂ ਤੈਨੂੰ ਪਿਆਰ ਨਹੀਂ ਦੇ ਸਕਿਆ। ਇਹ ਬੇਹੱਦ ਮੰਦਭਾਗੀ ਘਟਨਾ ਆਪਣੇ ਆਪ ਵਿੱਚ। ਤੇ ਜਿਹੜਾ ਅੰਮ੍ਰਿਤਸਰ ਵਿੱਚ ਨੌਜਵਾਨ ਵੱਲੋਂ, ਇੱਕ ਆਦਮੀ ਵੱਲੋਂ ਖੁਦਕੁਸ਼ੀ ਕੀਤੀ ਗਈ ਆ, ਉੱਥੇ ਸਿਕਿਉਰਿਟੀ ਗਾਰਡ ਜਿਹੜਾ ਸੁਰੱਖਿਆ ਗਾਰਡ ਸੀ ਉਹਦੀ ਗੰਨ ਫੜ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਹੈਰੀਟੇਜ ਸਟਰੀਟ ਵਿੱਚ, ਹੈਰੀਟੇਜ ਨਾਂ ਦੀ ਗਲੀ ਵਿੱਚ ਜਿਹੜਾ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਆ। ਇਹ ਦੋਨੇ ਘਟਨਾਵਾਂ ਜੋ ਅੱਜ ਸਾਹਮਣੇ ਆਈਆਂ ਨੇ ਇਹ ਬੇਹੱਦ ਮੰਦਭਾਗੀਆਂ ਨੇ।